ਬਹੁਤ ਹੀ ਇੱਕ ਚੰਗਾ ਉਪਰਾਲਾ ਵੀ ਕੀਤਾ ਗਿਆ। ਤੁਸੀਂ ਇਸੇ ਪਿੰਡ ਤੋਂ ਬਿਲੋਂਗ ਕਰਦੇ ਹੋ, ਸੋ ਇੱਕ ਬਹੁਤ ਵੱਡੀ ਕਾਮਯਾਬੀ ਵੀ ਤੁਹਾਡੇ ਲਈ ਹੈ।
ਪੇਸ਼ੈਂਟ ਤਕਰੀਬਨ ਤੀਹ ਪੈਂਤੀ ਪੇਸ਼ੈਂਟ ਹੋ ਗਏ ਆ ਚੈੱਕ ਅਜੇ ਅਤੇ ਜ਼ਿਆਦਾਤਰ ਪੇਸ਼ੈਂਟ ਜਿਵੇਂ ਕੋਈ ਕਢਾਉਣ ਵਾਲੇ ਦੰਦ ਜ਼ਿਆਦਾ ਹੈਗੇ ਨੇ, ਖਰਾਬ ਦੰਦ ਜ਼ਿਆਦਾ ਨੇ ਅਤੇ ਲਵਾਉਣ ਲਵੂਣ ਵਾਲੇ ਜਿਵੇਂ ਹੁੰਦੇ ਨੇ ਦੰਦ ਪੱਕੇ ਫਿਕਸ ਦੰਦ ਲੱਗਦੇ ਆ, ਉਹ ਲਵਾਉਣ ਵਾਲੇ ਜ਼ਿਆਦਾ ਪੇਸ਼ੈਂਟ ਇਹੀ ਆ ਰਹੇ ਨੇ ਹਜੇ ਤੱਕ।
ਜੀ। ਜੀ।
ਇਹਨਾਂ ਨੇ ਸਭ ਤੋਂ ਪਹਿਲਾਂ ਉਪਰਾਲਾ ਗਲਾੜ ਪਿੰਡ ਤੋਂ ਹੀ ਸ਼ੁਰੂ ਕੀਤਾ ਫ੍ਰੀ ਚੈੱਕਅਪ ਦੰਦਾਂ ਦਾ, ਜੋ ਕਿ ਬਹੁਤ ਵਧੀਆ ਔਰ ਚੰਗਾ ਲੱਗਿਆ। ਸਾਡੇ ਪਿੰਡ ਵੱਲੋਂ ਜਿੰਨਾ ਵੀ ਸਹਿਯੋਗ ਹੋਇਆ, ਇਹ doctor ਸਾਹਿਬ ਨੂੰ ਜ਼ਰੂਰ ਦੇਵਾਂਗੇ।
ਬੱਚਿਆਂ ਦੇ ਅੱਜ ਕੱਲ੍ਹ ਜਿਵੇਂ ਅੱਜ ਕੱਲ੍ਹ ਦਾ ਖਾਣ ਪੀਣ ਜਿਵੇਂ ਦਾ ਹੋ ਗਿਆ, ਬੱਚਿਆਂ ਦੇ ਜਿਵੇਂ ਟੋਫੀਆਂ ਚੋਕਲੇਟ ਜ਼ਿਆਦਾ ਖਾਂਦੇ ਆ ਬੱਚੇ, ਅਤੇ ਜਿਵੇਂ ਬਰੱਸ਼ ਵੀ ਘੱਟ ਕਰਦੇ ਨੇ, ਇੱਕ ਟਾਈਮ ਬਰੱਸ਼ ਕਰਦੇ ਨੇ, ਦੋ ਟਾਈਮ ਕਰਨਾ ਚਾਹੀਦਾ। ਰਾਤ ਨੂੰ ਸੌਣ ਲੱਗੇ ਜਿਵੇਂ ਕਰਕੇ ਸੌਣ, ਕੁਰਲੀਆਂ ਕਰਨੀਆਂ ਚਾਹੀਦੀਆਂ ਖਾਣ ਪੀਣ ਤੋਂ ਬਾਅਦ।
ਉਹਨਾਂ ਦੇ ਦੰਦ ਜੀ ਖਰਾਬ ਹੋਏ ਸੀ, ਕੈਵਿਟੀ 'ਚ ਲੱਗ ਗਈ ਸੀ ਜੀ। ਫਿਰ ਆਪਾਂ ਨੇ ਇਹਨਾਂ ਨੇ ਡਾਕਟਰਾਂ ਤੋਂ ਬਲੱਡ ਕਰਵਾਈ। ਬਹੁਤ ਵਧੀਆ ਕੰਮ ਹੈ ਇਹਨਾਂ ਦਾ, ਬਹੁਤ ਵਧੀਆ ਤਰੀਕੇ ਨਾਲ ਟਰੀਟਮੈਂਟ ਕੀਤਾ ਜੀ ਇਹਨਾਂ ਨੇ।
ਵਧੀਆ ਜੀ, ਉਹ ਮੁੰਡਾ ਜੋ ਕਿ ਕੰਮ ਛੇੜਿਆ ਜੀ ਇਹਨੇ, ਬਹੁਤ ਵਧੀਆ ਸਲਾਹ ਯੋਗ ਹੈ ਜੀ। ਮਤਲਬ ਇਹ ਬੰਦਿਆਂ ਨੂੰ ਅੱਗੇ ਆਉਣਾ ਚਾਹੀਦਾ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ the Raavi ਦੇ ਨਾਲ। ਮੇਰੇ ਵੱਲੋਂ ਯਾਨੀ ਸੁਰਜੀਤ ਵੱਲੋਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਪਿੰਡ ਗੁਲਾੜ ਵਿੱਚ ਮੌਜੂਦ ਹਾਂ। doctor ਸੁਨੀਲ ਕੁਮਾਰ ਵੱਲੋਂ ਅੱਜ ਫ੍ਰੀ ਦੰਦਾਂ ਦਾ ਚੈੱਕਅਪ camp ਲਗਾਇਆ ਜਾ ਰਿਹਾ ਹੈ। ਸੋ ਇਸੇ ਪਿੰਡ ਦੇ ਕੁਝ ਨੌਜਵਾਨ ਤੇ ਕੁਝ ਬਜ਼ੁਰਗ ਸੱਜਣ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ ਉਹਨਾਂ ਦੇ ਨਾਲ। ਸੋ ਦਰਸ਼ਨ ਜੀ, ਸਵਾਗਤ ਹੈ ਤੁਹਾਡਾ।
ਸਤਿ ਜੀ।
ਤੁਹਾਡੇ ਪਿੰਡ ਵਿੱਚ ਅੱਜ ਦੰਦਾਂ ਦਾ ਫ੍ਰੀ ਚੈੱਕਅਪ camp ਲਗਾਇਆ ਜਾ ਰਿਹਾ, ਸੋ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਜੈ ਸ਼੍ਰੀ ਰਾਮ ਜੀ। ਜੋ ਸਾਡੇ ਪਿੰਡ 'ਚ ਆ ਮੁੰਡਾ doctor ਸੁਨੀਲ ਹੈ, ਇਹ ਸਾਡੇ ਪਿੰਡ ਦਾ ਹੀ ਵਸਨੀਕ ਹੈ।
ਜੀ।
ਇਹਨਾਂ ਦੇ ਫਾਦਰ ਸਾਹਿਬ ਐਕਸ਼ਨ ਸਾਹਿਬ ਨੇ ਇਹਨਾਂ 'ਚ ਨਹਿਰੀ ਵਿਭਾਗ 'ਚ। ਇਹਨਾਂ ਨੇ ਸਭ ਤੋਂ ਪਹਿਲਾਂ ਉਪਰਾਲਾ ਗਲਾੜ ਪਿੰਡ ਤੋਂ ਹੀ ਸ਼ੁਰੂ ਕੀਤਾ ਫ੍ਰੀ ਚੈੱਕਅਪ ਦੰਦਾਂ ਦਾ, ਜੋ ਕਿ ਬਹੁਤ ਵਧੀਆ ਔਰ ਚੰਗਾ ਲੱਗਿਆ। ਸਾਡੇ ਪਿੰਡ ਵੱਲੋਂ ਜਿੰਨਾ ਵੀ ਸਹਿਯੋਗ ਹੋਇਆ, ਇਹ doctor ਸਾਹਿਬ ਨੂੰ ਜ਼ਰੂਰ ਦੇਵਾਂਗੇ।
ਸੋ ਤੁਹਾਡੇ ਪਿੰਡ ਦੇ ਮੈਂ ਦੇਖ ਰਿਹਾ ਕਾਫੀ ਅ, ਸੱਜਣ ਇੱਥੇ ਅ, ਮੌਜੂਦ ਨੇ, ਦੂਜਾ ਉਹਨਾਂ ਨਾਲ ਵੀ ਗੱਲ ਅ, ਗੱਲਬਾਤ ਕਰਾਂਗੇ ਜੀ। ਸੋ ਬਜ਼ੁਰਗੋ, ਅ, ਤੁਹਾਡੇ ਪਿੰਡ ਵਿੱਚ ਅੱਜ ਫ੍ਰੀ ਚੈੱਕਅਪ ਲਗਾਇਆ ਜਾ ਰਿਹਾ, ਦੰਦਾਂ ਦਾ ਫ੍ਰੀ camp ਲਗਾਇਆ ਜਾ ਰਿਹਾ, ਸੋ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਅਸੀਂ ਬਹੁਤ ਵਧੀਆ ਸਮਝਦੇ ਹਾਂ ਜੀ।
ਜੀ।
ਸਾਡੇ ਸੁਨੀਲ doctor ਸਾਹਿਬ ਇੱਥੇ ਚੈੱਕ ਕਰਨ ਵਾਸਤੇ ਨੇ, ਬਹੁਤ ਵਧੀਆ doctor ਨੇ ਔਰ ਪੂਰੀ ਸਹਾਇਤਾ ਕਰ ਰਹੇ ਨੇ।
ਜੀ। ਹੂੰ ਸੋ ਤੁਹਾਡੇ ਪ- ਪਿੰਡ ਵੱਲੋਂ ਕੀ ਸਹਿਯੋਗ ਦਿੱਤਾ ਜਾ ਰਿਹਾ?
ਪੂਰਾ ਸਹਿਯੋਗ ਦਿੱਤਾ ਜਾ ਰਿਹਾ ਜੀ ਸਾਡੇ ਵੱਲੋਂ।
ਜੀ। ਜੀ।
ਅਸੀਂ ਬਹੁਤ ਚੰਗਾ ਸਮਝਦੇ ਹਾਂ ਇਸ ਗੱਲ ਨੂੰ।
ਸੋ ਇਸ ਤੋਂ ਪਹਿਲਾਂ ਵੀ ਤੁਹਾਡੇ ਪਿੰਡ ਵਿੱਚ ਇੱਕ ਥੋੜ੍ਹੇ ਦਿਨ ਹੀ ਪਹਿਲਾਂ ਅਸੀਂ ਇੱਕ ਕਵਰੇਜ ਕੀਤੀ ਸੀ, ਅ, ਅੱਖਾਂ ਦਾ ਫ੍ਰੀ ਚੈੱਕਅਪ camp ਲਗਾਇਆ ਅ, ਲਗਾਇਆ ਗਿਆ ਸੀ। ਸੋ ਇਸ ਚੀਜ਼ ਨੂੰ ਦੇਖਦੇ ਹੋਏ ਇੱਕ ਅ, ਬਹੁਤ ਵੱਡਾ ਇੱਕ ਨੇਕ ਉਪਰਾਲਾ ਵੀ ਇਸ ਚੀਜ਼ ਨੂੰ ਕਹਿ ਸਕਦੇ ਹਾਂ ਅਸੀਂ। ਸੋ doctor ਸਾਹਿਬ ਵੀ, ਉਹਨਾਂ ਨਾਲ ਵੀ ਤੁਹਾਡੀ ਗੱਲਬਾਤ ਕਰਵਾਵਾਂਗੇ। ਸੋ ਪਿੱਛੇ ਤੁਸੀਂ ਦੇਖ ਹੀ ਸਕਦੇ ਹੋ ਕਿ ਲਗਾਤਾਰ ਪੇਸ਼ੈਂਟ ਵੀ ਆ ਰਹੇ ਨੇ, ਚੈੱਕਅਪ ਉਹਨਾਂ ਦਾ ਕੀਤਾ ਜਾ ਰਿਹਾ ਹੈ।
ਸੋ ਸਾਡੇ ਨਾਲ ਕੁਝ ਹੋਰ ਵੀ ਅ, ਸ- ਸੱਜਣ ਮੌਜੂਦ ਨੇ, ਗੱਲਬਾਤ ਕਰਾਂਗੇ ਉਹਨਾਂ ਦੇ ਨਾਲ। ਜੀ, ਅ, ਕੀ ਨਾਮ ਹੈ ਜੀ ਤੁਹਾਡਾ?
ਸੁਖਵਿੰਦਰ ਸਿੰਘ ਜੀ।
ਜੀ ਸੁਖਵਿੰਦਰ ਜੀ, ਅ, ਪਿੰਡ ਵਿੱਚ ਇੱਕ ਬਹੁਤ ਨੇਕ ਉਪਰਾਲਾ ਕੀਤਾ ਗਿਆ doctor ਸਾਹਿਬ ਵੱਲੋਂ, doctor ਸੁਨੀਲ ਕੁਮਾਰ ਵੱਲੋਂ। ਸੋ ਕਿਵੇਂ ਦੇਖਦੇ ਹੋ ਤੁਸੀਂ ਇਸ ਚੀਜ਼ ਨੂੰ?
ਬਹੁਤ ਵਧੀਆ ਜੀ, ਉਹ ਮੁੰਡਾ ਜੋ ਕਿ ਕੰਮ ਛੇੜਿਆ ਜੀ ਇਹਨੇ, ਬਹੁਤ ਵਧੀਆ ਸਲਾਹ ਯੋਗ ਹੈ ਜੀ।
ਹੂੰ
ਮਤਲਬ ਇਹ ਬੰਦਿਆਂ ਨੂੰ ਅੱਗੇ ਆਉਣਾ ਚਾਹੀਦਾ।
ਸੋ ਤੁਹਾਨੂੰ ਲੱਗਦਾ ਹੈ ਕਿ ਅ, ਪਿੰਡ ਦੇ ਜੋ ਨੌ- ਦੂਜੇ ਨੌਜਵਾਨ ਨੇ, ਜੋ ਅ, ਖਾਸ ਕਰ ਮੈਡੀਕਲ ਦੀ ਲਾਈਨ ਵਿੱਚ ਜੁੜੇ ਨੇ, ਉਹ ਇਸ ਚੀਜ਼ ਵਿੱਚ ਅੱਗੇ ਆਉਣਾ ਚਾਹੀਦਾ ਉਹਨਾਂ ਨੂੰ?
ਹਾਂਜੀ ਹਾਂਜੀ, ਸਭ ਨੂੰ ਅੱਗੇ ਆਉਣਾ ਚਾਹੀਦਾ ਜੀ।
ਸੋ ਅ, ਸੋ ਇਹ ਸਨ ਕੁਝ ਪਿੰਡ ਦੇ ਹੀ ਕੁਝ ਲੋਕ ਸਨ ਜਿਨ੍ਹਾਂ ਦਾ ਕਹਿਣਾ ਹੈ ਕਿ ਲਗਾਤਾਰ ਇਸ ਚੀਜ਼ ਵਿੱਚ ਅ, ਨੌਜਵਾਨਾਂ ਨੂੰ ਵੀ ਸਾਥ ਦੇਣਾ ਚਾਹੀਦਾ ਹੈ ਕਿਤੇ ਨਾ ਕਿਤੇ। ਸੋ ਆਓ ਹੁਣ ਤੁਹਾਡੀ ਗੱਲਬਾਤ ਕਰ ਅ, ਕਰਾਉਂਦੇ ਹਾਂ doctor ਸਾਹਿਬ ਨਾਲ। ਸੋ ਸਾਡੇ ਨਾਲ doctor ਸੁਨੀਲ ਕੁਮਾਰ ਮੌਜੂਦ ਨੇ, ਗੱਲਬਾਤ ਕਰਾਂਗੇ ਉਹਨਾਂ ਦੇ ਨਾਲ ਤੇ ਜਾਣਨ ਦੀ ਕੋਸ਼ਿਸ਼ ਕਰਾਂਗੇ ਉਹਨਾਂ ਵੱਲੋਂ ਇਹ ਜੋ ਇਹ ਨੇਕ ਉਪਰਾਲਾ ਕੀਤਾ ਗਿਆ ਹੈ। ਸੋ doctor ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ ਭਾਜੀ। ਹਾਂਜੀ
ਸੇ ਅ, ਤੁਹਾਡੇ ਵੱਲੋਂ ਬਹੁਤ ਹੀ ਇੱਕ ਚੰਗਾ ਉਪਰਾਲਾ ਵੀ ਕੀਤਾ ਗਿਆ, ਤੁਸੀਂ ਇਸੇ ਪਿੰਡ ਤੋਂ ਬਿਲੋਂਗ ਕਰਦੇ ਹੋ, ਸੋ ਇੱਕ ਬਹੁਤ ਵੱਡੀ ਕਾਮਯਾਬੀ ਵੀ ਤੁਹਾਡੇ ਲਈ ਹੈ। ਕਿਵੇਂ ਦੇਖਦੇ ਹੋ ਇਹ ਸਭ ਅ, ਜੋ ਤੁਸੀਂ ਇਹ ਫ੍ਰੀ ਚੈੱਕਅਪ ਦੰਦਾਂ ਦਾ ਕਰਵਾਉਣ ਜਾ ਰਹੇ ਹੋ?
ਹਾਂਜੀ ਅਸੀਂ ਮਤਲਬ ਕਿ ਜਿਵੇਂ ਹੁਣ camp ਅਸੀਂ ਲਾਇਆ ਸੀ, ਪਿੰਡੋਂ ਇੱਥੋਂ ਹੀ ਆ ਮੈਂ ਵੈਸੇ ਤਾਂ, ਅਤੇ ਅਸੀਂ ਵੀ ਚਾਹੁੰਦੇ ਸੀ ਚਲੋ ਸੇਵਾ ਦਾ ਕਦੇ ਮੌਕਾ ਮਿਲੇ ਸਾਨੂੰ, ਪਿੰਡ 'ਚ ਕੰਮ ਕਰਨ ਦਾ ਮੌਕਾ ਮਿਲੇ।
ਜੀ। ਹੂੰ
ਅਤੇ ਕਈ ਟਾਈਮ ਦਾ ਅਸੀਂ ਦੇਖ ਰਹੇ ਸੀ ਵੀ ਲਾਉਣਾ ਕਦੋਂ ਲਾਉਣਾ, ਫਿਰ ਹੁਣ ਚਲੋ ਸਾਨੂੰ ਟਾਈਮ ਮਿਲਿਆ, ਸੈਟਿੰਗ ਲੱਗੀ ਹੈ ਅਤੇ ਅੱਜ ਲਾਇਆ ਸੀ camp ਫਰੀ ਅਤੇ ਚੈੱਕਅਪ ਕਰ ਰਹੇ ਹਾਂ ਇੱਥੇ, ਹੁਣ ਸਹੀ ਚੱਲ ਰਿਹਾ।
ਤੇ ਕਿੰਨੇ ਕੁ ਪੇਸ਼ੈਂਟ ਹੁਣ ਤੱਕ ਤੁਸੀਂ ਦੇਖ ਚੁੱਕੇ ਹੋ?
ਹਜੇ ਸਾਡੇ ਪੇਸ਼ੈਂਟ ਤਕਰੀਬਨ ਤੀਹ ਪੈਂਤੀ ਪੇਸ਼ੈਂਟ ਹੋ ਗਏ ਆ ਚੈੱਕ ਹਜੇ, ਅਤੇ ਜ਼ਿਆਦਾਤਰ ਪੇਸ਼ੈਂਟ ਜਿਵੇਂ ਕੋਈ ਕਢਾਉਣ ਵਾਲੇ ਦੰਦ ਜ਼ਿਆਦਾ ਹੈਗੇ ਨੇ, ਖਰਾਬ ਦੰਦ ਜ਼ਿਆਦਾ ਨੇ, ਅਤੇ ਲਵਾਉਣ ਲਵੂਣ ਵਾਲੇ ਜਿਵੇਂ ਹੁੰਦੇ ਨੇ ਦੰਦ ਪੱਕੇ ਫਿਕਸ ਦੰਦ ਲੱਗਦੇ ਆ, ਉਹ ਲਵਾਉਣ ਵਾਲੇ ਜ਼ਿਆਦਾ ਪੇਸ਼ੈਂਟ ਇਹੀ ਆ ਰਹੇ ਨੇ ਹਜੇ ਤੱਕ ਤਾਂ।
ਜੀ। ਜੀ। ਸੋ ਜੇ ਕਿਸੇ ਪੇਸ਼ੈਂਟ ਨੂੰ ਕੋਈ ਮੇਜਰ ਪ੍ਰੋਬਲਮ ਹੁੰਦੀ ਹੈ, ਕੋਈ ਵੱਡੀ ਪ੍ਰੋਬਲਮ ਹੁੰਦੀ ਹੈ, ਸੋ ਤੁਹਾਡਾ ਕਲੀਨਿਕ ਕਿੱਥੇ ਕਰਕੇ ਆ ਜੋ ਪੇਸ਼ੈਂਟ ਉੱਥੇ ਆ ਸਕਣ?
ਆਪਣਾ ਕਲੀਨਿਕ ਕਾਨਗੜ੍ਹ ਰੋਡ ਹੈਗੀ ਹੈ ਪਾਤੜਾਂ 'ਚ, ਅਤੇ ਕਾਲੀ ਮਾਤਾ ਮੰਦਿਰ ਫੇਮਸ ਆ, ਉਹ ਤੋਂ ਥੋੜ੍ਹੀ ਜਿਹੀ ਅੱਗੇ ਹੀ ਹੈਗਾ ਕਲੀਨਿਕ ਆਪਣੇ ਕੋਲ।
ਜੀ।
ਜੇ ਕੋਈ ਮੇਜਰ ਪ੍ਰੋਬਲਮ ਦਾ ਤਾਂ ਐਵੇਂ ਆ ਵੀ ਆਪਾਂ ਸਰਜਰੀ ਸਾਰਾ ਕੁਛ ਆਪ ਹੀ ਕਰਦਾ ਮੈਂ, ਡਿਪਲੋਮਾ ਆਪਣੇ ਕੋਲ ਹੈਗੇ ਨੇ ਮੇਰੇ ਸਾਰੇ, ਡਿਗਰੀ ਹੈਗੀਆਂ ਆਪਣੇ ਕੋਲ, ਅਤੇ ਬਾਕੀ ਮਸ਼ੀਨਾਂ ਵੀ ਤਕਨੀਕ ਦੇ ਹਿਸਾਬ ਨਾਲ ਆਪਾਂ ਰੱਖਿਆ ਹੋਇਆ ਸਾਰਾ ਕੁਛ ਉੱਥੇ।
ਅ, ਜੀ, ਅ, ਕਿੰਨੇ ਸਮੇਂ ਤੋਂ ਤੁਸੀਂ ਮੈਡੀਕਲ ਲਾਈਨ ਨਾਲ ਜੁੜੇ ਹੋਏ ਹੋ?
ਮੈਨੂੰ ਮੈਡੀਕਲ ਲਾਈਨ ਨਾਲ ਹੁਣ ਆਪਾਂ ਨੂੰ ਪੰਜ ਛੇ ਸਾਲ ਹੋ ਗਏ ਮੈਨੂੰ ਇੱਥੇ, ਅਤੇ ਕਲੀਨਿਕ ਕਰੇ ਨੂੰ ਆਪਾਂ ਨੂੰ ਅਜੇ ਹੁਣੇ ਥੋੜ੍ਹਾ ਟਾਈਮ ਹੀ ਹੋਇਆ, ਦੋ ਸਾਲ ਹੋਏ ਨੇ ਅਜੇ, ਅਤੇ ਪਹਿਲਾਂ ਤੋਂ ਮੈਂ ਜੁੜਿਆ ਹੋਇਆ।
ਜੀ। ਜੀ।
ਜਿਵੇਂ ਡਿਗਰੀ ਮੇਰੀ ਚੱਲ ਰਹੀ, ਡਿਗਰੀ ਛੇ ਸਾਲ ਦੀ ਸੀਗੀ ਪਹਿਲਾਂ, ਦੋ ਹਜ਼ਾਰ ਗਿਆਰਾਂ ਤੋਂ ਕੀਤੀ ਹੈ ਡਿਗਰੀ ਮੈਂ, ਅਤੇ ਉਦੋਂ ਤੋਂ ਹੀ ਕਰ ਰਿਹਾ ਕੰਮ।
ਜੀ। ਸੋ doctor ਸਾਹਿਬ, ਅ, ਇੱਕ ਨਾ ਕਾਮਨ ਜਿਹੀ ਗੱਲ ਆਪਾਂ ਦੇਖਣ ਨੂੰ ਮਿਲਦੀ ਹੈ ਸਾਨੂੰ ਬੱਚਿਆਂ ਦੀ, ਖਾਸ ਕਰ ਮੈਂ ਜੇ ਗੱਲ ਕਰਾਂ, ਸੋ ਬੱਚਿਆਂ ਨੂੰ ਇਹ ਦੰਦਾਂ ਦੀਆਂ ਪ੍ਰੋਬਲਮ ਕਾਫੀ ਦੇਖਣ ਨੂੰ ਮਿਲਦੀਆਂ ਨੇ, ਕਿ ਕੀ ਵ- ਵਜ੍ਹਾ ਹੋ ਸਕਦੀ ਹੈ ਇਸ ਚੀਜ਼ ਨੂੰ?
ਬੱਚਿਆਂ ਦੇ ਅੱਜ ਕੱਲ੍ਹ ਜਿਵੇਂ ਅੱਜ ਕੱਲ੍ਹ ਦਾ ਖਾਣ ਪੀਣ ਜਿਵੇਂ ਦਾ ਹੋ ਗਿਆ ਬੱਚਿਆਂ ਦੇ, ਜਿਵੇਂ ਟੋਫੀਆਂ ਚੋਕਲੇਟ ਜ਼ਿਆਦਾ ਖਾਂਦੇ ਆ ਬੱਚੇ, ਅਤੇ ਜਿਵੇਂ ਬਰੱਸ਼ ਵੀ ਘੱਟ ਕਰਦੇ ਨੇ, ਇੱਕ ਟਾਈਮ ਬਰੱਸ਼ ਕਰਦੇ ਨੇ, ਦੋ ਟਾਈਮ ਕਰਨਾ ਚਾਹੀਦਾ।
ਹੂੰ
ਰਾਤ ਨੂੰ ਸੌਣ ਲੱਗੇ ਜਿਵੇਂ ਕਰਕੇ ਸੌਣ, ਕੁਰਲੀਆਂ ਕਰਨੀਆਂ ਚਾਹੀਦੀਆਂ ਖਾਣ ਪੀਣ ਤੋਂ ਬਾਅਦ, ਅਤੇ ਉਹਨਾਂ ਨਾਲ ਹੀ ਸਫਾਈ ਜਿੰਨੀ ਰੱਖਣਗੇ ਉਨਾ ਹੀ ਦੰਦ ਸਹੀ ਰਹਿਣਗੇ।
ਹੂੰ ਹੂੰ
ਇਹ ਚੀਜ਼ ਹੈ, ਹਾਂਜੀ।
ਜੀ, ਸੋ ਇਹ ਤਾਂ ਗੱਲ ਸੀ ਅ, ਬੱਚਿਆਂ ਦੀ। ਸੋ ਬਜ਼ੁਰਗ, ਜੇ ਬਜ਼ੁਰਗਾਂ ਦੀ ਗੱਲ ਕਰੀਏ, ਬਜ਼ੁਰਗ ਅਵਸਥਾ ਵਿੱਚ ਕਹਿ ਦਿੰਦੇ ਨੇ ਬਜ਼ੁਰਗਾਂ ਦੇ ਅ, ਦੰਦਾਂ ਨੂੰ ਬ- ਬਿਮਾਰੀਆਂ ਬਹੁਤ ਜ਼ਿਆਦਾ ਲੱਗਦੀਆਂ ਨੇ, ਸੋ ਉਹ ਕਿਹੜੀਆਂ ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣ?
ਬਜ਼ੁਰਗਾਂ ਨੂੰ ਵੀ ਇਹੀ ਸਲਾਹ ਹੁੰਦੀ ਹੈ ਵੀ ਬਰੱਸ਼ ਕਰਨ, ਉਹੀ ਬਰੱਸ਼ ਕਰਕੇ ਆਪਣਾ ਦੋ ਟਾਈਮ ਬਰੱਸ਼ ਕਰਨ, ਸਫਾਈ ਰੱਖਣ। ਪਹਿਲੀ ਗੱਲ ਤਾਂ ਐਵੇਂ ਦੋ ਤਿੰਨ ਮਹੀਨੇ ਬਾਅਦ ਚੈੱਕਅਪ ਜ਼ਰੂਰੀ ਹੈ, ਦੰਦਾਂ ਦਾ ਚੈੱਕਅਪ ਕਰਾਉਣ ਆ ਕੇ ਉੱਥੇ, ਅਤੇ ਜਿਹਦੇ ਜਿਹੜੇ ਵੀ ਕੋਈ ਦਿੱਕਤ ਹੋਵੇ ਜਿਵੇਂ ਅਸੀਂ ਨਾਲ ਦੀ ਨਾਲ ਉਦੋਂ ਸਹੀ ਕਰ ਸਕੀਏ ਉਸ ਟਾਈਮ 'ਤੇ, ਜਿਵੇਂ ਨਾਲ ਦੀ ਨਾਲ ਠੀਕ ਹੁੰਦੀ ਜਾਣ, ਕੋਈ ਦਿੱਕਤ ਵਾਲੀ ਗੱਲ ਨਹੀਂ ਆਉਂਦੀ ਉਹਦੇ ਵਿੱਚ।
ਜੀ। ਜੀ। ਤੁਸੀਂ ਇਸੇ ਪਿੰਡ ਤੋਂ ਬਿਲੋਂਗ ਕਰਦੇ ਹੋ, ਅੱਜ ਇਸ ਮੁਕਾਮ 'ਤੇ ਪਹੁੰਚੇ ਹੋ, ਸੋ ਤੁਹਾਡੇ ਪਿੰਡ ਦੇ ਵੀ ਲੋਕ ਤੁਹਾਡਾ ਕਾਫੀ ਸਹਿਯੋਗ ਦੇ ਰਹੇ ਨੇ, ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਮੈਂ ਇਸੇ ਪਿੰਡ ਤੋਂ ਹੀ, ਹੁਣ ਮੇਰੇ ਡੈਡੀ ਜਿਵੇਂ ਸ਼੍ਰੀ ਸਰੂਪ ਚੰਦ ਜੀ ਐਕਸੀਨ ਹੈਗੇ ਨੇ ਅਤੇ ਉਹ ਵੀ ਇੱਥੋਂ ਹੀ ਨਿਕਲੇ ਨੇ, ਉਹਨਾਂ ਨਾਲ ਚੱਲ ਅਸੀਂ ਵੀ ਬੱਚੇ ਵੀ ਨਿਕਲ ਰਹੇ ਹਾਂ, ਹੁਣ ਹੌਲੀ ਹੌਲੀ ਕੰਮ ਕਰ ਰਹੇ ਹਾਂ, doctor ਬਣ ਗਏ।
ਜੀ।
ਬਾਕੀ ਕਲੀਨਿਕ ਮੇਰੇ ਦਾਦੀ ਜੀ ਦੇ ਨਾਮ 'ਤੇ ਹੈਗਾ, ਉਹਨਾਂ ਦੀ ਵੀ ਕਿਰਪਾ ਹੈਗੀ ਹੈ ਵੀ ਚਲੋ ਕੰਮ ਹੁਣ ਚੱਲੂ। ਬਾਕੀ ਪਿੰਡਾਂ ਨਾਲ ਸਹਿਯੋਗ ਮਿਲੀ ਜਾਂਦਾ ਸਾਨੂੰ, ਵਧੀਆ ਹੈਗੇ ਨੇ ਸਾਰੇ ਪਿੰਡ 'ਚ ਵੀ।
ਸੋ ਇਹ ਸੀ doctor ਸੁਨੀਲ ਕੁਮਾਰ, ਜਿਨ੍ਹਾਂ ਦਾ ਕਹਿਣਾ ਹੈ ਕਿ ਅਸੀਂ ਲਗਾਤਾਰ ਪੇਸ਼ੈਂਟ ਚੈੱਕ ਕਰ ਰਹੇ ਹਾਂ, ਲਗਾਤਾਰ ਪੇਸ਼ੈਂਟਾਂ ਦੀ ਗਿਣਤੀ ਵੀ ਵੱਧਦੀ ਜਾ ਰਹੀ ਹੈ ਅਤੇ ਲੋੜ ਮੁਤਾਬਿਕ ਉਹਨਾਂ ਦਾ ਟਰੀਟਮੈਂਟ ਵੀ ਕ- ਕੀਤਾ ਜਾ ਰਿਹਾ। ਜੇਕਰ ਕਿਸੇ ਪੇਸ਼ੈਂਟ ਨੂੰ ਕੋਈ ਮੇਜਰ ਪ੍ਰੋਬਲਮ ਵੀ ਹੁੰਦੀ ਹੈ ਤਾਂ ਸਾਡਾ ਕਲੀਨਿਕ ਪਾਤੜਾਂ ਕਾਨਗੜ੍ਹ ਰੋਡ 'ਤੇ ਕਲੀਨਿਕ ਹੈ, ਤੋਂ ਉੱਥੇ ਆ ਕੇ ਪੇਸ਼ੈਂਟ ਆਪਣਾ ਟਰੀਟਮੈਂਟ ਕਰਵਾ ਸਕਦੇ ਹਨ। ਸਾਡੇ ਨਾਲ ਅਸਿਸਟੈਂਟ doctor ਬਿੱਕਰ ਸਿੰਘ ਵੀ ਮੌਜੂਦ ਨੇ, ਗੱਲਬਾਤ ਕਰਾਂਗੇ ਉਹਨਾਂ ਦੇ ਨਾਲ। doctor ਸਾਹਿਬ, ਸਵਾਗਤ ਹੈ ਤੁਹਾਡਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸੋ ਅ, ਗੁਲਾੜ ਪਿੰਡ ਵਿੱਚ doctor ਸੁਨੀਲ ਦੁਆਰਾ ਤੇ ਉਹਨਾਂ ਦੀ ਟੀਮ ਦੁਆਰਾ ਅ, ਇਸ ਪਿੰਡ ਵਿੱਚ camp ਲਗਵਾਇਆ ਜਾ ਰਿਹਾ, ਸੋ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਹਾਂਜੀ ਹਾਂਜੀ, ਦੇਖੋ ਜੀ, ਆਪਣਾ ਜਿਹੜਾ ਇਹ camp ਦਾ ਐਕਸਪੀਰੀਅੰਸ ਇਹ ਆਪਣਾ ਵੀ ਸਾਡੀ ਇੱਛਾ ਸੀਗੀ, ਸਾਡੀ ਕਾਫੀ ਟਾਈਮ ਤੋਂ ਇੱਛਾ ਸੀਗੀ ਵੀ ਆਪਾਂ ਵੀ ਕਿਸੇ camp ਪਿੰਡ 'ਚ ਜਾ ਕੇ camp ਲਗਾਉਣਾ ਗਾ।
ਹੂੰ ਹੂੰ
ਪਰ ਆਪਣੇ doctor ਦੀ ਜਿਹੜੀ ਇਹ ਸੀਗੀ ਵੀ ਇੱਛਾ ਇਹ ਸੀਗੀ ਵੀ ਆਪਾਂ ਆਪਣੇ ਪਿੰਡ ਵਿੱਚ ਜਾਣਾ ਗਾ ਪਹਿਲਾਂ, ਵੀ ਆਪਣਾ ਫਰੀ ਦੰਦਾਂ ਦਾ camp ਆਪਾਂ ਉੱਥੇ ਜਾ ਕੇ ਲਗਾਉਣਾ ਗਾ।
ਹੂੰ ਹੂੰ
ਸੋ ਸਾਡੀ ਕੱਲ੍ਹ ਪਰਸੋਂ ਰਾਏ ਬਣੀ ਸੀਗੀ ਵੀ ਆਪਾਂ ਇਸ ਸੰਡੇ ਜਾਵਾਂਗੇ ਉੱਥੇ, ਅਤੇ ਫਿਰ ਅਸੀਂ ਨੇ ਵੈਸੇ ਹੀ ਹੁਣ ਬਸ ਆਪਣੀ ਇੱਕ ਦੋ ਦਿਨ 'ਚ ਤਿਆਰੀ ਕੀਤੀ ਸਾਰੀ ਅਤੇ ਆਪਾਂ ਇੱਥੇ ਆਏ ਸੀਗੇ।
ਹੂੰ ਹੂੰ
ਅਤੇ ਹੁਣ ਇੱਥੇ ਆ ਕੇ ਵੀ ਸਾਨੂੰ ਵਧੀਆ ਖੁਸ਼ੀ ਮਿਲ ਰਹੀ ਹੈ ਵੀ ਅਸੀਂ ਚੈੱਕਅਪ ਕਰ ਰਹੇ ਹੈਗੇ ਅਤੇ ਮਰੀਜ਼ ਨੂੰ ਠੀਕ ਤਰ੍ਹਾਂ ਚੈੱਕ ਕਰ ਰਹੇ ਹੈਗੇ, ਵੀ ਆਪਣਾ ਅਸੀਂ ਉਹਨਾਂ ਨੂੰ ਐਡਵਾਈਸ ਕਰ ਰਹੇ ਵੀ ਤੁਹਾਡਾ ਕੀ ਟਰੀਟਮੈਂਟ ਹੋਣ ਵਾਲਾ ਗਾ, ਵੀ ਹੁਣ ਆਪਣੇ ਵਾਸਤੇ ਸਾਰਾ ਆਪਾਂ ਮੈਡੀਸਨ ਵੀ ਲੈ ਕੇ ਆਏ ਵੀ ਜਿਹਨਾਂ ਨੂੰ ਪੇਨ ਹੈ ਕੋਈ, ਉਹਨਾਂ ਨੂੰ ਆਪਾਂ ਇੱਥੇ ਤੁਰਤ ਦਵਾਈ ਦੇ ਰਹੇ ਹੈਗੇ।
ਹੂੰ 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 ਹੂੰ
ਠੀਕ ਹੈ ਜੀ। ਅਤੇ ਬਾਕੀ ਹੁਣ ਅਸੀਂ ਚੈੱਕਅਪ ਕਰ ਰਹੇ ਹੈਗੇ, ਸੋ ਤੁਹਾਨੂੰ ਅੱਗੇ ਹੋਰ ਦੱਸ ਦਾਂਗੇ ਜਿਹੜੀ ਖਬਰ ਮਿਲੀ ਆ ਆਪਾਂ ਨੂੰ।
ਹੂੰ ਸੋ ਹੁਣ ਤੱਕ ਕਿੰਨੇ ਕੁ ਪੇਸ਼ੈਂਟ ਨੂੰ ਤੁਸੀਂ ਚੈੱਕ ਕਰ ਚੁੱਕੇ ਹੋ, ਕਿੰਨੇ ਕੁ ਲਗਾਤਾਰ ਪੇਸ਼ੈਂਟਾਂ ਦੀ ਗਿਣਤੀ 'ਚ ਵਾਧਾ ਹੋ ਰਿਹਾ?
ਹਾਂਜੀ ਹਾਂ, ਹੁਣ ਵੈਸੇ ਅਸੀਂ ਹੁਣ ਤੱਕ ਪੈਂਤੀ ਚਾਲੀ ਪੇਸ਼ੈਂਟ ਕਰ ਚੁੱਕੇ ਹੈਗੇ।
ਹੂੰ
ਆਪਾਂ ਨੂੰ ਆਏ ਨੂੰ ਹਾਲੇ ਆਹ ਦੋ ਘੰਟੇ ਹੋਏ ਨੇਗੇ। ਵੈਸੇ ਹਾਲੇ ਅਸੀਂ ਇੱਥੇ ਪੰਜ ਤੱਕ ਪੰਜ ਵਜੇ ਤੱਕ ਬੈਠਾਂਗੇ।
ਜੀ।
ਸੋ ਐਵੇਂ ਐਵੇਂ ਮਿਆਦ ਵੱਧਦੀ ਜਾਣੀ ਹੈ ਮਰੀਜ਼ਾਂ ਦੀ, ਵੀ ਐਂ ਵੀ ਆਪਣਾ ਪੂਰੇ ਪਿੰਡ ਦੇ ਵਿੱਚੋਂ ਜਿੰਨੇ ਵੀ ਪੇਸ਼ੈਂਟ ਹੋਏ ਆਪਾਂ ਪੂਰੀ ਗੌਰ ਨਾਲ ਚੈੱਕ ਕਰਕੇ ਜਾਵਾਂਗੇ ਇੱਥੇ।
ਜੀ। ਹੂੰ ਸੋ ਬਹੁਤ ਬਹੁਤ ਧੰਨਵਾਦ doctor ਸਾਹਿਬ। ਸੋ ਇਹ ਸੀ doctor ਬਿੱਕਰ ਸਿੰਘ, ਜਿਨ੍ਹਾਂ ਦਾ ਕਹਿਣਾ ਹੈ ਕਿ ਲਗਾਤਾਰ ਪੇਸ਼ੈਂਟਾਂ ਦੀ ਵੀ ਗਿਣਤੀ 'ਚ ਵਾਧਾ ਹੋ ਰਿਹਾ ਤੇ ਅਸੀਂ ਲਗਾਤਾਰ ਪੇਸ਼ੈਂਟ ਚੈੱਕ ਵੀ ਕਰ ਰਹੇ ਹਾਂ। ਸੋ ਸਾਡੇ ਨਾਲ ਇੱਕ ਹੋਰ ਪੇਸ਼ੈਂਟ ਮੌਜੂਦ ਨੇ, ਗੱਲਬਾਤ ਕਰਾਂਗੇ ਉਹਨਾਂ ਦੇ ਨਾਲ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜੀ ਸਾਗਰ ਕੁਮਾਰ ਜੀ।
ਸੋ ਸਾਗਰ ਜੀ, ਕੀ ਪ੍ਰੋਬਲਮ ਸੀ ਤੁਹਾਨੂੰ ਦੰਦਾਂ ਦੀ?
ਉਹਨਾਂ ਦੇ ਦੰਦ ਜੀ ਖਰਾਬ ਹੋ ਗਏ ਸੀ, ਕੈਵਿਟੀ 'ਚ ਲੱਗ ਗਈ ਸੀ ਜੀ। ਫਿਰ ਆਪਾਂ ਨੇ ਇਹਨਾਂ ਨੇ ਡਾਕਟਰਾਂ ਨੂੰ ਡੈਡ ਕਰਵਾਈ।
ਹੂੰ
ਬਹੁਤ ਵਧੀਆ ਕੰਮ ਹੈ ਇਹਨਾਂ ਦਾ, ਬਹੁਤ ਵਧੀਆ ਤਰੀਕੇ ਨਾਲ ਟ੍ਰੀਟਮੈਂਟ ਕੀਤਾ ਜੀ ਇਹਨਾਂ ਨੇ।
ਹੂੰ ਸੋ ਇਹਨਾਂ ਨੂੰ ਹੁਣ ਕੀ ਮੈਡੀਸਨ ਵਗੈਰਾ ਤੁਹਾਨੂੰ ਕੀ ਪ੍ਰੋਵਾਈਡ ਕਰਵਾਈ ਹੈ?
ਮੈਡੀਸਨ ਸਾਰੀ ਪ੍ਰੋਵਾਈਡ ਕਰਾਈ ਹੈ ਜੀ ਇਹਨਾਂ ਨੇ।
ਸੋ ਕਿਹੜੀਆਂ ਕਿਹੜੀਆਂ ਗੱਲਾਂ ਦਾ ਤੁਹਾਨੂੰ ਕਿਹਾ ਵੀ ਕਿਹੜੀਆਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਿਆ ਜਾਵੇ?
ਬਈ ਸਾਫ ਸਫਾਈ ਜਿਵੇਂ ਦੰਦ ਦੀ ਕਰਨੀ ਚਾਹੀਦੀ ਹੈ ਔਰ ਮੈਡੀਸਨ ਦਿੱਤੀ ਹੈ ਬਈ ਬੁਰਸ਼ ਰੋਜ਼ ਕਰੋ।
ਜੀ।
ਹਾਂਜੀ ਹਾਂਜੀ।
ਸੋ ਸੈਟੀਸਫਾਈ ਹੋ ਤੁਸੀਂ?
ਹਾਂਜੀ ਹਾਂਜੀ, ਬਿਲਕੁਲ।
ਸੋ ਇਹ ਸੀ ਸਾਗਰ ਕੁਮਾਰ, ਜਿਨ੍ਹਾਂ ਦਾ ਕਹਿਣਾ ਹੈ ਕਿ ਅ, ਬਹੁਤ ਵਧੀਆ ਤਰੀਕੇ ਨਾਲ ਚੈੱਕਅਪ ਕੀਤਾ ਜਾ ਰਿਹਾ doctor ਸਾਹਿਬਾਂ ਨਾਲ ਵੱਲੋਂ। ਸਾਡੇ ਨਾਲ ਕੁਝ ਪੇਸ਼ੈਂਟ ਮੌਜੂਦ ਨੇ, ਗੱਲਬਾਤ ਕਰਾਂਗੇ ਉਹਨਾਂ ਦੇ ਨਾਲ। ਸੋ ਕੀ ਨਾਮ ਹੈ ਜੀ ਤੁਹਾਡਾ?
ਭਗਵਾਨੀ ਬਾਈ ਜੀ।
ਜੀ, ਅ, ਕੀ ਪ੍ਰੋਬਲਮ ਸੀ ਤੁਹਾਨੂੰ ਦੰਦਾਂ ਦੀ?
ਜੇ ਦੰਦ ਦੁਖਦੇ ਨੇ ਜੀ।
ਜੀ, ਦ- ਅ, ਦੰਦਾਂ ਦੰਦ ਦੁਖਦੇ ਨੇ। ਸੋ doctor ਸਾਹਿਬਾਨ ਕਿਵੇਂ ਅ, ਸਹੀ ਚੈੱਕਅਪ ਕਰ ਰਹੇ ਨੇ ਤੁਹਾਡਾ?
ਹਾਂਜੀ, ਠੀਕ ਕਰ ਰਹੇ ਨੇ, ਸਹੀ ਠੀਕ ਹੈ, ਦਵਾਈ ਦੂਈ ਦੇ ਸਹੀ ਦੇ ਰਹੇ ਨੇ।
ਅੱਛਾ।
ਹਾਂ।
ਤੇ ਕੀ ਦੱਸਿਆ ਉਹਨਾਂ ਨੇ?
ਕਹਿੰਦੇ ਨੇ ਪਲੇਟਾਂ ਜਿਹੀਆਂ ਪੈਣਗੀਆਂ ਦੰਦਾਂ ਦੀਆਂ।
ਅੱਛਾ।
ਹਾਂ, ਦੰਦ ਸਾਰੇ ਭੁਰ ਰਹੇ ਨੇ।
ਅੱਛਾ, ਸੋ ਇਹ ਇਹ ਸੀ ਕੁਝ ਮਰੀ- ਅ, ਮਰੀਜ਼ ਜਿਨ੍ਹਾਂ ਦਾ ਅ, ਕਹਿਣਾ ਹੈ ਕਿ doctor ਸਾਹਿਬਾਨ ਬਹੁਤ ਵਧੀਆ ਤਰੀਕੇ ਨਾਲ ਫ੍ਰੀ ਚੈੱਕਅਪ ਕਰ ਰਹੇ ਨੇ। ਕੈਮਰਾ ਪਰਸਨ ਰਵੀ ਕੁਮਾਰ ਦੇ ਨਾਲ ਸੁਰਜੀਤ ਕੁਮਾਰ, the Raavi.